ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਸੂਟ ਆ ਗਏ ਆਪਣੇ ਕੋਲ ਪ੍ਰਿੰਟ ਕਾਟਨ ਦੇ ਮੈਚਿੰਗ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਜੇ, ਜਿਹੜੇ ਹੋਣਗੇ ਬਿਨਾਂ ਦੁਪੱਟੇ ਤੋਂ। ਕੱਟ ਆਊਗੀ ਸ਼ਰਟ ਦੀ ਜਿਹੜੀ ਜੇ ਉਹ 2.25 ਮੀਟਰ ਦੀ ਤੇ ਬਾਟਮ ਜਿਹੜੀ ਆ ਉਹ 2.5 ਮੀਟਰ ਦੀ। ਬੜੇ ਆਰਾਮ ਦੇ ਨਾਲ ਸੂਟ ਸਟਿਚ ਹੋ ਜਾਂਦੇ ਜੇ। ਪਲਾਜੋ ਸੂਟ ਬਣਾ ਲਓ, ਸੂਟ ਬਣਾ ਲਓ, ਜੋ ਮਰਜ਼ੀ ਬਣਾ ਲਓ, ਬਿਨਾਂ ਦੁਪੱਟੇ ਤੋਂ ਜੇ। ਰੇਟ ਹੈਗਾ ਜੇ 450 ਰੁਪਏ, ਸ਼ਿਪਿੰਗ ਹੋਊਗੀ ਫ੍ਰੀ ਇਹਨਾਂ ਦੀ। ਤੇ ਵੀਡੀਓ ਦੇ ਐਂਡ ਤੱਕ ਵੇਖਦੇ ਰਹੋ, ਪ੍ਰਿੰਟ ਸਾਰੇ ਹੀ ਇੱਕ ਤੋਂ ਇੱਕ ਪਿਆਰੇ ਪਿਆਰੇ, ਸੋਹਣੇ ਸੋਹਣੇ।
ਪਹਿਲਾ ਪ੍ਰਿੰਟ।
ਤੇ ਵੀਡੀਓ ਨੂੰ ਧਿਆਨ ਨਾਲ ਸੁਣਿਓ, ਆਪਾਂ ਡਿਟੇਲ ਵੀਡੀਓ ਸਾਰੀ ਦੇ ਦਿੰਦੇ ਜੇ। ਤੇ ਕਈ ਕਸਟਮਰ ਸਾਨੂੰ ਬਾਅਦ ਚ ਮੈਸੇਜ ਕਰਦੇ ਆ ਜੀ ਮੇਰਾ ਸੂਟ ਦਾ ਆਹ ਸੀਗਾ, ਇਦਾਂ ਹੀ ਇਦਾਂ ਹੀ। ਤੇ ਪਲੀਜ਼ ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਅਸੀਂ ਹਰ ਇੱਕ ਚੀਜ਼ ਡਿਟੇਲ ਜਿਹੜੀ ਤਾਂ ਹੀ ਨਾਲ ਦੱਸ ਦਿੰਦੇ। ਮੈਂ ਤੁਹਾਨੂੰ ਪਹਿਲਾਂ ਤਾਂ ਕੱਪੜਾ ਦਿਖਾਵਾਂ ਇਹਦਾ। ਆ ਲਓ ਜੀ, ਇਹ ਹੈਗਾ ਜੇ ਕਾਟਨ ਦਾ ਸੂਟ, ਬਹੁਤ ਪਿਆਰਾ, ਬਕਾਇਦਾ ਬ੍ਰਾਂਡ ਦੇ ਸੂਟ ਹੁੰਦੇ ਨੇ। ਸਟੈਂਪਾਂ ਵੇਖੋ ਲੱਗੀਆਂ ਕਾਰਨਰ ਦੇ ਉੱਤੇ। ਤੇ ਜਿੱਦਾਂ ਆਪਾਂ ਪਹਿਲਾਂ ਪਾਏ ਸੀ ਰਾਮਟੈਕਸ ਦੇ, ਤੇ ਇਦਾਂ ਜਿੱਦਾਂ ਤੁਸੀਂ ਵੇਖ ਸਕਦੇ ਜੇ ASG bye ਇਦਾਂ ਕਰਕੇ ਪ੍ਰਿੰਟਿੰਗ, ਡਿਜੀਟਲ ਪ੍ਰਿੰਟਿੰਗ, ਇਹ ਸਾਰਾ ਕੁਝ ਬ੍ਰਾਂਡ ਹੀ ਆ, ਮਤਲਬ ਲੋਕਲ ਕੁਝ ਨਹੀਂ ਹੁੰਦਾ। ਇਹ ਬਾਟਮ ਹੈਗੀ ਜੇ ਪੀਸੀ ਕਾਟਨ ਦੀ, 2.5 ਮੀਟਰ ਦੀ ਬਾਟਮ ਜੇ।
ਬਹੁਤ ਸੋਹਣਾ ਕਲਰ।
ਤੇ 2.25 ਮੀਟਰ ਦਾ ਦੁਪੱਟਾ ਜੇ, ਉਹ ਸੌਰੀ ਸ਼ਰਟ ਜੇ, ਬਿਨਾਂ ਦੁਪੱਟੇ ਤੋਂ ਜੇ।
ਸ਼ਰਟ ਜੀ। ਗਾਜਰੀ ਰੰਗ ਦੇ ਦਾ।
ਹਾਂ, ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 450 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ। ਆਹ ਸਾਰੇ ਪ੍ਰਿੰਟ ਆਪਾਂ ਤੁਹਾਨੂੰ ਹੀ ਦੇਣੇ ਆ, ਬਸ ਐਂਡ ਤੱਕ ਵੇਂਹਦੇ ਰਹੋ, ਆਪਾਂ ਚੁੱਕ ਚੁੱਕ ਕੇ ਦਿਖਾਈ ਜਾਣੇ ਤੁਹਾਨੂੰ।
ਬਹੁਤ ਸੋਹਣਾ ਪ੍ਰਿੰਟ ਹੈ ਵੀ।
ਆ ਲਓ ਜੀ, ਪ੍ਰਿੰਟ ਵੇਖੋ ਕਿੱਡਾ ਪਿਆਰਾ।
ਲਾਈਟ ਲੈਮਨ ਕਲਰ ਦੀ ਬਾਟਮ ਹੈ ਨਾਲ।
ਹਾਂ, ਬਾਟਮ ਬਹੁਤ ਸੋਹਣੀ ਇਹਦੇ ਨਾਲ, ਪ੍ਰਿੰਟ ਬਹੁਤ ਸੋਹਣੇ ਲੱਗਣ ਡਿਆ ਇਹਦੇ ਵਿੱਚ, ਬਹੁਤ ਖਿੜੇ ਖਿੜੇ ਪ੍ਰਿੰਟ ਲੱਗਣ ਡਿਆ।
ਤੇ ਸ਼ਰਟ ਵੀ ਬਹੁਤ ਸੋਹਣੀ ਹੈ। ਬਹੁਤ ਸੋਹਣਾ ਪ੍ਰਿੰਟ। ਸਾਰੇ ਕਲਰ ਹੈ ਇਹਦੇ ਵਿੱਚ।
ਇਹ ਸਾਰੇ ਬਿਨਾਂ ਦੁਪੱਟੇ ਤੋਂ ਜੇ ਤੇ ਸ਼ਿਪਿੰਗ ਇਹਨਾਂ ਦੇ ਵਿੱਚ ਫ੍ਰੀ ਜੇ। ਰੇਟ ਜਿਹੜਾ ਜੇ 400 ਤੇ 50 ਰੁਪਏ ਜੇ। ਆ ਵੀ ਜਿਹੜੀ ਜੇ ਬਾਟਮ ਇਹਦੇ ਨਾਲ ਪੀਸੀ ਕਾਟਨ ਦੀ ਜੇ। ਉਹ ਇੱਕ ਮਿੰਟ ਉਹ ਦਿਖਾਈ ਪ੍ਰਿੰਟ ਪਹਿਲਾਂ ਮੈਂ ਤੁਹਾਨੂੰ ਦਿਖਾਦਾ। ਇਹ ਸ਼ਰਟ ਜਿਹੜੀ ਜੇ ਕਾਟਨ ਦੀ ਜੇ। ਨਹੀਂ ਨਹੀਂ, ਉਹ ਇਹ ਜਿਹਦੇ ਨਾਲ ਯੈਲੋ ਬਾਟਮ ਹੈਗੀ ਉਹਦੇ ਨਾਲ ਲੀਲਨ ਦੀ ਬਾਟਮ ਲੱਗੀ।
ਉਹੀ।
ਆ ਜਿਹੜਾ ਹਾਂ ਕਰਦੇ ਸਾਈਡ ਤੇ, ਕੋਈ ਨਹੀਂ, ਉਹ ਦੇ ਦੇ।
ਹੋ ਗਿਆ।
ਹਾਂ ਹਾਂ, ਇਹਦੀ ਬਣ ਗਈ।
ਇਹ ਮੈਰੂਨ ਬਾਟਮ ਨੇ ਇਹਦੇ ਨਾਲ।
ਹਾਂਜੀ, ਆ ਲਓ, ਆਹ ਵਾਲੀ ਜਿਹੜੀ ਪ੍ਰਿੰਟ ਸ਼ਰਟ ਸੀਗੀ ਇਹਦੇ ਨਾਲ ਬਾਟਮ ਜਿਹੜੀ ਜੇ ਉਹ ਹੈਗੀ ਜੇ ਲੀਲਨ ਕਾਟਨ ਦੀ। ਆ ਵੇਖੋ, ਮੈਂ ਤੁਹਾਨੂੰ ਦਿਖਾ ਦੇਵਾਂ, ਇਹ ਹੈਗੀ ਜੇ ਲੀਲਨ ਦੀ। ਤੇ ਇਹਨਾਂ ਨੂੰ ਲਾਈਨਿੰਗ ਦੀ ਕੋਈ ਲੋੜ ਨਹੀਂ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦੇ ਜੇ।
ਹਾਂਜੀ,
ਇਹ ਸਾਰੇ ਸੂਟ ਜਿਹੜੇ ਜੇ ਬਿਨਾਂ ਲਾਈਨਿੰਗ ਤੋਂ ਹੀ ਸਟਿਚ ਹੁੰਦੇ ਜੇ, ਇਹਨਾਂ
ਇਹ ਕਾਟਨ ਦੇ ਸੂਟ ਆ ਜਿਹੜੇ ਕਿ ਬਿਨਾਂ ਲਾਈਨਿੰਗ ਤੋਂ, ਕਾਟਨ ਜਿਹੜੀ ਬਿਨਾਂ ਲਾਈਨਿੰਗ ਤੋਂ ਬਣਦੀ ਆ।
ਬਿਨਾਂ ਲਾਈਨਿੰਗ ਤੋਂ ਸਟਿਚ ਹੁੰਦੀ ਆ। ਆ ਪ੍ਰਿੰਟ ਵੇਖੋ ਕਿੰਨਾ ਸੋਹਣਾ ਆ।
ਸ਼ਰਟ ਤੇ ਬਾਟਮ ਇਹਦੀ
ਬਾਟਮ ਸੇਮ ਪ੍ਰਿੰਟ ਓਰੀਜਨਲ ਜਿਹੜੇ ਵੀਡੀਓ ਵਾਲੇ ਆ ਉਹੀ ਸਾਰੇ ਪ੍ਰਿੰਟ ਸੇਮ ਆਉਂਦੇ ਇਹਦੇ ਵਿੱਚ ਵੀ।
Magenta colour.
ਤੇ ਆ ਵੀ ਕਲਰ ਜਿਹੜਾ ਜੇ ਇਹ ਵੀ ਬਹੁਤ ਪਿਆਰਾ ਆ।
ਆ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਵਾ।
ਹਾਂ, ਇਹਦੇ ਨਾਲ ਵੀ ਬਾਟਮ ਜਿਹੜੀ ਆ ਲੀਲਨ ਕਾਟਨ ਦੀ, ਇਹਦੇ ਨਾਲ ਵੀ ਬਾਟਮ ਆ।
ਬੇਬੀ ਪਿੰਕ ਦਾ ਕੰਟਰਾਸਟ।
ਆ ਲੀਲਨ ਦੀ ਹੈ ਨਾ?
ਹਾਂਜੀ ਹਾਂਜੀ, ਸੇਮ।
ਹਾਂ, ਇਹ ਲੀਲਨ ਕਾਟਨ ਦੀ ਬਾਟਮ ਜੇ ਤੇ ਪ੍ਰਿੰਟ ਸ਼ਰਟ ਜੇ।
ਆਹ ਵੀ ਪ੍ਰਿੰਟ ਬੜਾ ਸੋਹਣਾ।
ਆ ਵੀ ਪ੍ਰਿੰਟ ਕਰ ਲਓ ਚੈੱਕ, ਕੰਟਰਾਸਟ ਬਹੁਤ ਪਿਆਰੇ ਜੇ ਇਹਨਾਂ ਦੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਜੇ, ਬਾਟਮ ਜਿਹੜੀਆਂ ਜੇ ਬਹੁਤ ਹੀ ਪਿਆਰੀਆਂ ਜੇ। ਇਹਦੇ ਨਾਲ ਹੈਗੀ ਜੇ ਨੇਵੀ ਬਲੂ ਤੇ ਪੀਸੀ ਕਾਟਨ ਦੀ ਬਾਟਮ ਜੇ ਤੇ ਪ੍ਰਿੰਟ ਸ਼ਰਟ ਜੇ ਕਾਟਨ ਦੇ ਵਿੱਚ।
ਨੇਵੀ ਬਲੂ ਕਲਰ, ਅੰਬੀ ਦਾ ਡਿਜ਼ਾਈਨ ਬਹੁਤ ਸੋਹਣਾ, ਨਾਲ
ਆ ਲਓ ਜੀ, ਆ ਵੀ ਡਿਜ਼ਾਈਨ ਚੈੱਕ ਕਰ ਲਓ, ਨਾਲ ਇਹਦੇ ਮੈਚਿੰਗ ਚੈੱਕ ਕਰੋ, ਬਹੁਤ ਪਿਆਰੀ।
ਫਿਰੋਜ਼ੀ ਕਲਰ,
ਤੇ ਉਹੀ ਜਿਹੜਾ ਮੈਂ ਤੁਹਾਨੂੰ ਦੱਸਦਾ ਨਾ, ਸਟੈਂਪਾਂ ਬਕਾਇਦਾ ਲੱਗੀਆਂ, ਵੇਖੋ।
ਫਿਰੋਜ਼ੀ ਕਲਰ ਦੇ ਬਾਟਮ ਹੈ ਇਹਨਾਂ। ਆਹ ਪ੍ਰਿੰਟ ਬਹੁਤ ਸੋਹਣਾ, light shade,
ਆ ਲਓ ਜੀ, light shade, light print, ਇਹਦੇ ਨਾਲ ਵੀ ਲੀਲਨ ਦੀ ਬਾਟਮ ਜੇ।
Baby pink colour.
ਹਾਂਜੀ, ਆ ਲਓ ਜੀ। ਲਓ ਜੀ, ਅਗਲਾ ਪ੍ਰਿੰਟ ਕਰ ਲਓ ਚੈੱਕ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 450 ਰੁਪਈਏ। ਸ਼ਰਟ ਜਿਹੜੀ ਹੈਗੀ ਜੇ ਕੈਮਰਿਕ ਕਾਟਨ ਦੀ, ਬਾਟਮ ਹੈਗੀ ਜੇ ਨਾਲ ਇਹਦੇ ਕਾਟਨ ਸਰਪਲਸ ਦੀ, ਤੇ ਇਹਦਾ ਵੀ ਸੇਮ ਰੇਟ ਪਾਤਾ ਜੇ ਆਪਾਂ 450 ਰੁਪਈਆਂ ਦਾ। ਆ ਲਓ ਜੀ, ਆ ਵੀ ਕਾਟਨ ਦਾ ਪ੍ਰਿੰਟ ਜੇ, ਬਹੁਤ ਹੀ ਸੋਹਣਾ ਪ੍ਰਿੰਟ ਜੇ ਇਹ ਵੀ, ਤੇ ਇਹ ਤੁਹਾਨੂੰ ਮਿਲਣਗੇ 450 ਰੁਪਈਆਂ ਦੇ ਵਿੱਚ। ਆ ਲਓ ਜੀ, ਆ ਵੀ ਚੈੱਕ ਕਰ ਲਓ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ, ਪੀਚ ਸ਼ੇਡ ਨਾਲ ਕਾਂਥਾ ਕਾਟਨ ਦੀ ਬਾਟਮ ਜੇ ਇਹਦੇ, ਇਹਦਾ ਵੀ ਸੇਮ ਰੇਟ ਜੇ। ਆ ਲਓ ਜੀ, ਇਹ ਵੀ ਆ ਗਿਆ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ ਇਹ ਵੀ। ਤੇ ਆ ਚੈੱਕ ਕਰੋ ਜਰੀ ਇਹਨੂੰ, ਨਾਲ ਬਾਟਮ ਇਹਦੀ ਨੂੰ। ਇਹ ਤੁਹਾਨੂੰ ਮਿਲ ਜਾਣਗੇ ਜੇ 450 ਰੁਪਈਆਂ ਦੇ ਵਿੱਚ, ਸ਼ਿਪਿੰਗ ਆਊਗੀ ਫ੍ਰੀ। ਤੇ ਇਹਦੇ ਨਾਲ ਦੁਪੱਟੇ ਨਹੀਂ ਜੇ ਹੈਗੇ, ਬਿਨਾਂ ਦੁਪੱਟਿਆਂ ਤੋਂ ਸੂਟ ਜੇ, ਕਾਟਨ ਦੇ ਸੂਟ ਜੇ। ਤੇ ਬੇਨਤੀ ਇਹ ਜੇ ਕਿ customer please pure cotton, pure cotton ਇਹਨੂੰ ਨਾ ਸਮਝਿਓ, ਕਿਉਂਕਿ ਇਹ ਐਕਸਪੋਰਟ ਦੀਆਂ ਕਾਟਨ ਹੁੰਦੀਆਂ, ਸਰਪਲਸ ਦੀਆਂ ਕਾਟਨ ਹੁੰਦੀਆਂ ਜੇ। ਤੇ ਕੁਆਲਿਟੀ ਜਿਹੜੀ ਆ ਬਹੁਤ ਹੀ ਜ਼ਬਰਦਸਤ ਹੁੰਦੀ। ਆ ਲਓ ਜੀ, ਜਿਹੜੇ ਕਸਟਮਰ ਕਿਸੇ ਨੂੰ ਨਹੀਂ ਕਨਫਿਊਜ਼ਨ ਹੁੰਦੀ ਹੈ ਨਾ ਕੱਪੜੇ ਨੂੰ ਲੈ ਕੇ, ਕਈ ਵਾਰੀ ਕਹਿ ਦਿੰਦਾ ਵੀ ਆਨਲਾਈਨ ਦੇ ਵਿੱਚ ਪਤਾ ਨਹੀਂ ਕੱਪੜਾ ਕਿੱਦਾਂ ਦਾ ਹੋਣਾ, ਕਿੱਦਾਂ ਦਾ ਨਹੀਂ, ਉਹ ਸਾਡੇ ਕੋਲ ਦੁਕਾਨ 'ਤੇ ਆਣ ਕੇ ਕੱਪੜਾ ਚੈੱਕ ਕਰਕੇ ਲੈ ਕੇ ਜਾ ਸਕਦੇ ਆ, ਆਪਣਾ ਜਿਹੜਾ ਡਾਊਟ ਹੈ ਉਹ ਕਲੀਅਰ ਕਰ ਸਕਦੇ ਆਣ ਕੇ। ਚਲੋ ਜੀ, ਆਹ ਲਓ ਜੀ, ਕਾਟਨ ਬਹੁਤ ਹੀ ਸੋਹਣੀ ਮੈਚਿੰਗ ਤੇ ਬਹੁਤ ਘੈਂਟ ਪ੍ਰਿੰਟ। ਚਲੋ ਜੀ, ਨੈਕਸਟ ਦਿਖਾ ਦਿਓ ਜੀ। ਆਹ ਲਓ ਜੀ, ਆ ਵੀ ਚੈੱਕ ਕਰੋ, ਕੰਟਰਾਸਟ ਵੇਖੋ ਕਿੱਡਾ ਪਿਆਰਾ ਬਾਟਮ ਦੇ ਨਾਲ। ਆਹ ਲਓ ਜੀ, ਆ ਵੀ ਚੈੱਕ ਕਰੋ ਜਰੀ। ਮੈਚਿੰਗਾਂ ਚੈੱਕ ਕਰੀ ਜਾਓ ਬਸ ਤੁਸੀਂ, ਮੈਚਿੰਗਾਂ ਇੰਨੀਆਂ ਸੋਹਣੀਆਂ ਨਾ ਇਹਨਾਂ ਦੀਆਂ। ਆ ਲਓ, ਆ ਜੋੜੀ ਜਾ ਕਰੀ ਜਾ ਸਾਈਡ ਤੇ।
ਆ ਲਓ ਜੀ, ਆ ਵੀ ਮੈਚਿੰਗ ਜਿਹੜੀ ਜੇ ਬਹੁਤ ਸੋਹਣੀ ਜੇ, ਪ੍ਰਿੰਟ ਬਹੁਤ ਪਿਆਰਾ ਜੀ।
ਆਲ ਓਵਰ ਆ ਗਈ।
ਆ ਲਓ ਜੀ, ਇਹ ਆ ਗਿਆ ਲਵੈਂਡਰ ਸ਼ੇਡ, ਇਹ ਸੂਟ ਹੈਗਾ ਜੀ ਆਲ ਓਵਰ। ਇਹ ਵੀ ਸੇਮ ਰੇਟ ਜੇ, ਸੇਮ ਕੱਪੜਾ, ਸੇਮ ਕੁਆਲਿਟੀ। ਆ ਲਓ, ਕੱਪੜਾ ਵੀ ਤੁਹਾਨੂੰ ਮੈਂ ਦਿਖਾ ਦਵਾਂ, ਬਹੁਤ ਪਿਆਰਾ ਜੇ। ਇਹ ਵੀ ਆਲ ਓਵਰ ਸੂਟ ਜੇ। ਆ ਲਓ ਜੀ, ਇਹ ਵੀ ਕਰੋ ਚੈੱਕ। ਇਹ ਵੀ ਆਲ ਓਵਰ ਜੇ, ਆਲ ਓਵਰ ਹੀ ਹੈ ਨਾ?
All over.
All over ਜੇ। ਆ ਲਓ ਜੀ, ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ, 450 ਰੁਪਈਆਂ ਦੇ ਵਿੱਚ। ਤੇ ਆਹ ਹੈਗਾ ਜੇ ਮੈਚਿੰਗ ਦੇ ਵਿੱਚ। ਮੈਚਿੰਗ ਬਹੁਤ ਪਿਆਰੀ ਜੇ, ਕੰਟਰਾਸਟ ਬਹੁਤ ਸੋਹਣਾ ਜੇ। ਆ ਲਓ ਜੀ, ਆ ਵੀ ਮੈਚਿੰਗ ਚੈੱਕ ਕਰਿਓ ਜਰੀ। ਇਹਦਾ ਵੀ ਸੇਮ ਰੇਟ ਜੇ, ਸੇਮ ਰੇਂਜ ਜੇ, ਕੱਪੜਾ ਕੁਆਲਿਟੀ ਬਹੁਤ ਟੌਪ ਦੀ ਜੇ।
ਆਲ ਓਵਰ ਜੀ।
ਇਹ ਅੱਗੇ ਆ ਗਿਆ ਜੇ ਆਲ ਓਵਰ।
ਇਹ ਵੀ ਆਲ ਓਵਰ।
ਇਹ ਵੀ ਆ ਗਿਆ ਆਲ ਓਵਰ।
ਇਹ ਵੀ ਆਲ ਓਵਰ।
ਆ ਵੀ ਸੂਟ ਆਲ ਓਵਰ ਜੇ। ਆਲ ਓਵਰ ਸੂਟ ਜਿਹੜੇ ਜੇ, ਉਹ ਵੀ ਸੇਮ ਰੇਟ ਜੇ, 450 ਰੁਪਈਆ, 450 ਰੁਪਈਏ। ਆ ਲਓ, ਆ ਆ ਗਈ ਜੇ ਅੱਗੇ ਮੈਚਿੰਗ, ਮੈਚਿੰਗ ਬਹੁਤ ਪਿਆਰੀ ਜੇ।
ਆਲ ਓਵਰ ਵੀ ਲੈ ਸਕਦੇ ਤੇ ਮੈਚਿੰਗ ਵੀ ਲੈ ਸਕਦੇ।
ਇਹ 'ਚ ਦੋਵੇਂ ਆਪਸ਼ਨ ਹੈਗੀਆਂ ਜੇ, ਆਲ ਓਵਰ ਮੈਚਿੰਗ ਦੋਵੇਂ ਹੀ। ਲਓ ਜੀ, ਇਹ ਆ ਗਿਆ ਇਹਦੇ ਵਿੱਚ ਲਾਸਟ ਪ੍ਰਿੰਟ। ਤੇ ਇਹ ਸੀਗਾ ਸਾਡੇ ਕੋਲ ਕਾਟਨ ਦੇ ਮੈਚਿੰਗ ਸੂਟਾਂ ਦਾ ਤੇ ਆਲ ਓਵਰ ਸੂਟਾਂ ਦਾ ਸਟਾਕ, ਜਿਹਦਾ ਰੇਟ ਹੈਗਾ ਸੀ ਜੇ 450 ਰੁਪਈਏ। ਸ਼ਿਪਿੰਗ ਹੈਗੀ ਸੀ ਜੇ ਫ੍ਰੀ ਇਹਨਾਂ ਦੀ। ਪੇਮੈਂਟ ਜਿਹੜੀ ਸੀ ਜੇ ਉਹ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਨਹੀਂ ਹੈਗੀ। ਤੇ ਮੈਂ ਬੇਨਤੀ ਇਹ ਕਰਨੀ ਸੀ ਕਿ ਲਾਈਵ ਦੇ ਵਿੱਚ ਆ ਵੇਖ ਲਓ, ਸੂਟ ਜਿਹੜੇ ਜੇ ਇਹ ਬੁੱਕ ਹੋ ਗਏ ਆ ਤੇ ਆਪਾਂ ਤੁਹਾਨੂੰ ਜਿਹੜੇ ਸੂਟ ਆਪਾਂ ਦੇ ਦੇਣੇ ਆ।
ਤੇ ਲਾਸਟ ਸੂਟ ਹੈ, ਵੀਰ ਜੀ ਨੇ ਖੋਲਤਾ ਸੀਗਾ।
ਇਹ ਖੋਲ ਕੇ ਤੁਹਾਨੂੰ ਤਾਂ ਦਿਖਾਇਆ ਸੀ, ਇਹਦੇ ਵਿੱਚ ਕੱਪੜੇ ਦੀ ਮਿਣਤੀ ਗਿਣਤੀ ਜਿਹੜੀ ਸੀਗੀ ਉਹ ਦੱਸੀ ਸੀ ਮੈਂ, ਕਿਉਂਕਿ ਬਾਟਮ ਜਿਹੜੀ ਹੈਗੀ ਜੇ 2.5 ਮੀਟਰ ਦੀ ਜੇ, ਸ਼ਰਟ ਜਿਹੜੀ ਹੈਗੀ ਜੇ 2.25 ਮੀਟਰ ਦੀ ਜੇ, ਤੇ ਪ੍ਰਿੰਟ ਤੁਹਾਡੇ ਸਾਹਮਣੇ ਜੇ, ਡਿਜੀਟਲ ਪ੍ਰਿੰਟ ਬੜਾ ਪਿਆਰਾ।
Orange colour.
Orange colour ਦਾ। ਤੇ ਇਹ ਸਾਡੇ ਕੋਲ ਸੀ ਜੇ ਛੋਟਾ ਜਿਹਾ ਸਟਾਕ ਕਾਟਨ ਦੇ ਸੂਟਾਂ ਦਾ, ਤੇ ਜਿਹੜਾ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਤੇ ਇਹ ਤੁਸੀਂ ਵੀਡੀਓ ਨੂੰ ਸਾਡੀਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰਿਆ ਕਰੋ, ਤੇ ਜਿਹੜਾ ਕਸਟਮਰ ਸਾਡੇ ਕੋਲ ਆਰਡਰ ਕਰਦਾ ਆ, ਉਹ ਵੀਡੀਓ ਸ਼ੇਅਰ ਵੀ ਨਾਲ ਕਰਿਆ ਕਰੋ। ਤੇ ਆਪਾਂ ਤੁਹਾਨੂੰ ਕੂਪਨ ਭੇਜਾਂਗੇ, ਕੂਪਨ ਦੇ ਵਿੱਚ ਫ੍ਰੀ ਸੂਟ ਗਿਫਟ ਵਜੋਂ ਆਪਾਂ ਦਵਾਂਗੇ। ਉਹਦਾ ਆਪਾਂ ਲਾਈਵ ਪਾ ਦਿੰਦੇ ਛੇਤੀ, ਬਸ ਹੁਣ ਆਪਾਂ ਡਿਕਲੇਅਰ ਕਰਨ ਹੀ ਵਾਲੇ ਤਰੀਕ ਉਹਨਾਂ ਦੀ ਕਿ ਆਪਾਂ ਕਦੋਂ ਲਾਈਵ ਪਾਉਣਾ ਹੈ। ਤੇ ਬਾਕੀ ਤੁਹਾਨੂੰ ਫਿਰ ਮਿਲਾਂਗੇ ਜੀ ਨਵੀਂ ਵੀਡੀਓ, ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ ਜੀ।